ਦਿਨ ਜਿਸ ਸਾਰਾ ਦੇਸ਼ ਜਿਹੜਾ ਖੁਸ਼ੀਆਂ ਨਾਲ ਮਨਾ ਰਿਹਾ ਹੈ ਆਪਣੀ ਆਜ਼ਾਦੀ ਦਿਵਸ ਨੂੰ, ਉਸੇ ਢੰਗ ਨਾਲ ਅੱਜ ਸਾਡੇ ਕ੍ਰਿਸ਼ਨ ਜਨਮ ਅਸ਼ਟਮੀ ਉੱਤਰ ਉਹਦੇ ਉਸ ਉਤਸਵ ਵਿੱਚ ਸਾਰੀ ਪਬਲਿਕ ਜਿਹੜੀ ਆਪਣੇ ਭਗਵਾਨ ਦਾ ਜਨਮ ਦਿਨ ਵੀ ਮਨਾ ਰਹੀ ਹੈ। ਔਰ ਭਗਵਾਨ ਦਾ ਜਨਮ ਦਿਨ ਜਿਹੜਾ ਹੈ ਉਹ ਰਾਤ ਨੂੰ ਬਾਰਾਂ ਵਜੇ ਹੋਇਆ ਸੀ ਤੇ ਉਸ ਵੇਲੇ ਸਾਰੇ ਮੰਦਰਾਂ ਦੇ ਵਿੱਚ, ਜਿੰਨੇ ਵੀ ਧਾਰਮਿਕ ਸਥਾਨ ਹੈ, ਉਹਨਾਂ ਵਿੱਚ ਭਗਵਾਨ ਦੇ ਭਜਨ ਸੰਕੀਰਤਨ ਚੱਲਦੇ ਹੈ ਔਰ ਲੋਕ ਮਾਲ ਪੂੜੀਆਂ ਦੇ ਲੰਗਰ ਜਿਹੜੇ ਆ ਉਹ ਖਾਂਦੇ ਹੈ। ਔਰ ਇਸੀ ਰਸਮ ਨੂੰ ਪੂਰਾ ਕਰਦੇ ਹੋਏ ਸਾਡੇ ਲੋਕਲ ਮੰਦਰ ਰਾਧਾ ਕ੍ਰਿਸ਼ਨ ਮੰਦਰ ਠਾਕੁਰ ਦੁਆਰਾ ਗੰਗੂਵਾਲ, ਸ਼ਿਵ ਮੰਦਰ ਗੰਗੂਵਾਲ, ਅਨੰਦਪੁਰ ਸਾਹਿਬ ਦੇ ਇਹ, ਮੰਦਰ ਸਾਰੇ ਕ੍ਰਿਸ਼ਨ ਜਨਮ ਵਿੱਚ ਸਾਰੇ ਬਹੁਤ ਖੁਸ਼ੀ ਦਾ ਜਿਹੜਾ ਤਿਉਹਾਰ ਹੈ ਉਹ ਮਨਾ ਰਹੇ ਹੈ। ਔਰ ਮੈਂ ਪ੍ਰਮਾਤਮਾ ਮੂਹਰੇ ਅਰਦਾਸ ਕਰੂੰਗਾ ਕਿ ਹੇ ਪ੍ਰਮਾਤਮਾ, ਜਿਹਦੇ ਵੀ ਪੈਰ ਨਾਲ ਤੇਰੀ ਮਿੱਟੀ ਲੱਗੀ ਹੈ ਉਹ ਤੇਰੇ ਗੁਣ ਗਾਵੇ, ਤਾਂ ਕਿ ਅੱਗੇ ਨੂੰ ਚੰਗੇ ਕੰਮ ਕਰੀਏ, ਚੰਗੇ ਕੰਮਾਂ ਦੇ ਵਿੱਚ ਫਾਇਦਾ ਹੋਵੇ ਔਰ ਸਾਰੇ ਲੋਕ ਭਲਾ ਹਰ ਇੱਕ ਦਾ ਸੋਚਣ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।